ਮੈਂ ਪਿੰਡ ਕਵਾੜਾ ਚੰਦ ਸਿੰਘ ਵਾਲੇ ਦੀ ਆ ਮੈਂ ਭੈਣ ਆ ਜਗਜੀਤ ਸਿੰਘ ਦੀ ਵੱਡੀ ਭੈਣ ਸਾਰਿਆਂ ਤੋਂ ਜਗਜੀਤ ਸਿੰਘ ਮੇਰੇ ਵੀਰੇ ਦਾ ਨਾਮ ਆ ਸਾਤ ਚਾਰਾਂ ਭੈਣਾਂ ਤੋਂ ਛੋਟਾ ਵਾ ਤੇ ਮੇਰਾ ਵੀਰ ਨੂੰ 3 ਸਾਲ ਹੋ ਗਏ 3 ਸਾਲ ਪੂਰੇ ਹੋਣ ਵਾਲੇ 사우ਦੀ ਅਰਬ ਗਿਆ ਹੋਇਆ ਵਾ ਪਹਿਲਾਂ ਕਵੈਤ ਸੀ ਹੁਣ 사우ਦੀ ਅਰਬ ਪੇਟਾ ਸੀ 2 ਸਾਲ ਹੋ ਗਏ ਆ ਤੇ ਮੇਰੇ ਵੀਰੇ ਦੇ ਕੇਸ ਰੱਖੇ ਹੋਏ ਸੀ ਤੇ ਦਾੜੀ ਰੱਖੀ ਹੋਈ ਸੀ ਤੇ ਮੇਰਾ ਵੀਰ ਕੁਛ ਵੀ ਨਹੀਂ ਸੀ ਖਾਂਦਾ ਪੀਂਦਾ ਨਾ ਕੋਈ ਆਂਡਾ ਨਾ ਕੋਈ ਮਿੱਠ ਕੁਛ ਨਹੀਂ ਸੀ ਖਾਂਦਾ ਤੇ ਮੇਰੇ ਵੀਰ ਨਾਲ ਜਿਹੜੇ ਉਹਦੇ ਸਾਥੀ ਰਹਿੰਦੇ ਸੀ ਉਹ ਸਾਰਾ ਕੁਝ ਖਾਂਦੇ ਸੀਗੇ ਮੀਟ ਸ਼ਰਾਬ ਪੀਂਦੇ ਸੀ ਉਹਨੂੰ ਨਰਕ ਵਖਤ ਨਫ਼ਰਤ ਸੀਗੀ ਉਹਦੇ ਤੋਂ ਤੇ ਉਹ ਨਹੀਂ ਜਾਂਦਾ ਸੀ ਉਹਨਾਂ ਨੇ ਉਹ ਆਇਆ ਰਾਤ ਨੂੰ ਸ਼ਨੀਵਾਰ ਵਾਲੇ ਦਿਨ ਸਾਡੇ ਨਾਲ ਗੱਲ ਹੋਈ ਉਹਦੀ ਮੇਰੇ ਨਾਲ ਵੀ ਹੋਈ ਆ 8 36 ਤੇ ਮੇਰੇ ਨਾਲ ਉਹਦੀ ਗੱਲ ਹੋਈ ਜਾਂਦੀ ਆ ਮੈਨੂੰ ਵਾਰ-ਵਾਰ ਫੋਨ ਲਾਈ ਜਾਂਦਾ ਮੈਨੂੰ ਮੈਂ ਕਿਹਾ ਵੀਰ ਸੌਖਾ ਕਹਿੰਦਾ ਜੇ ਮੈਂ 4 ਦਿਨ ਨਾ ਫੋਨ ਲਾਵਾਂ ਤੇ ਇਹਦਾ ਮਤਲਬ ਸੌਖ ਨਹੀਂ ਗਾ ਤੈਨੂੰ ਤਾਂ ਫੋਨ ਲਾਉਣਾ ਮੈਨੂੰ ਆਂਦਾ ਜੇ ਮੈਂ ਕਿਹਾ ਵੀਰੇ ਮੇਰੀਆਂ ਭੈਣਾਂ ਨਹੀਂ ਮੇਰੇ ਨਾਲ ਖੜੀਆਂ ਕੰਡਾ ਮੈਂ ਤੇਰੇ ਨਾਲ ਆ ਮੈਨੂੰ ਆ ਤਾਂ ਜੇ ਮੈਂ ਝੱਗਾ ਚੱਕ ਗਿਆ ਫਿਰ ਤੂੰ ਕੀ ਕਰਨੀਂਗੀ ਮੈਂ ਕਿਹਾ ਵੀਰ ਮੇਰੇ 4 ਸਾਲ ਹੋ ਗਏ ਘਰ ਵਾਲੇ ਨੂੰ ਮਰੇ ਨੂੰ ਤੇ ਮੈਂ ਕਿਹਾ 4 ਸਾਲ ਹੋਰ ਨਾ ਝੱਗਾ ਚੱਕੀ ਮੈਂ ਮਰ ਜੂਗੀ ਇਹ ਤਾਂ ਤੇ ਮੜਕੇ ਜਦੋਂ ਮੈਨੂੰ ਤੜਕੇ ਨੂੰ ਫੋਨ ਆ ਗਿਆ ਉਹਦੇ ਤੇ ਰੱਬ ਰਾ ਭਾਣਾ ਲੱਗ ਗਿਆ ਪੁੱਤ ਇਹ ਮੇਰੇ ਵੀਰ ਨੂੰ ਨਾ ਉਹਨਾਂ ਨੇ ਹੀ ਮਾਰਿਆ ਮੇਰੇ ਵੀਰ ਦੇ ਕੇਸ ਵੱਢੀ ਜਾਂਦੇ ਆ ਨਾ ਮੇਰੇ ਵੀਰ ਦੀ ਦਾੜੀ ਪੱਟੀ ਜਾਂਦੇ ਆ ਮੇਰਾ ਵੀਰ ਉਹ ਮੈਂ ਹੱਦਾਂ ਤੇ ਅਗਰ ਅਗ ਵੀਡੀਓ ਕਾਈ ਜਾਂਦਾ ਕਹਿੰਦਾ ਮੇਰੇ ਕੇਸਾਂ ਨੂੰ ਕਿਉਂ ਵੜਿਆ ਕਾ ਤੋ ਮੇਰੀ ਦਾੜੀ ਚੱਤ ਪਾਇਆ ਤੇ ਮੇਰੇ ਵੀਰ ਨੂੰ ਮਾਰ ਕੇ ਟਾਂਗ ਕੇ ਪੈਂਦੇ ਨੇ ਤਾਂ ਖੁਦ ਖੁਸ਼ੀ ਕਰ ਲਈ ਤੁਸੀਂ ਸਰਹਾਂਜੀ ਜੀ ਦਿੱਤੀ ਦਰਖਾਸਤ ਦਿੱਤੀ ਅਜੇ ਤਾਂ ਸਰਸਾ ਨੂੰ ਕੁਝ ਨਹੀਂ ਦੱਸ ਰਹੇ ਉਹ ਕੋਈ ਗੱਲ ਨਹੀਂ ਕੀਤੀ ਕੋਈ ਗੱਲ ਨਹੀਂ ਕੀਤੀ ਕਿ ਤੁਸੀਂ ਦਰਖਾਸਤ ਤੇ ਇਹ ਤੁਹਾਨੂੰ ਲੱਗੇ। ਥੀਰੇ ਥਾਣੇ ਵਿੱਚ ਦਰਖਾਸਤ ਦਿੱਤੀ ਹੋਈ ਆ। ਮਨਿੰਦਰ ਕੌਰ ਨਾਮ ਆ ਮੇਰਾ ਵੀਰੇ। ਮੇਰੇ ਚਾਚੇ ਦਾ ਪਤ ਸੀਗਾ। ਤੇ ਉਹਦੇ ਬਾਹਰ ਮੌਤ ਹੋ ਗਈ ਫੌਜੀ ਅਰਬ ਚ ਤੇ ਸਾਡੇ ਨਾਲ ਸ਼ਨੀਵਾਰ ਵਾਲੀ ਰਾਤ ਗੱਲ ਹੁੰਦੀ ਰਹੀ ਆ ਵਧੀਆ ਗੱਲ ਹੋਈ ਆ। ਕੋਸ ਉਹਦੀ ਮੁੰਡਿਆਂ ਨਾਲ ਬਹਿਸ ਬਾਜੀ ਹੁੰਦੀ ਸੀਗੀ ਤੇ ਐਤਵਾਰ ਨੂੰ ਉਹਨਾਂ ਦਾ ਰਾਜੀਨਾਮਾ ਹੋਣਾ ਸੀਗਾ। ਤੇ ਅਸੀਂ ਉਹਨੇ ਸਾਨੂੰ ਇਹ ਕਿਹਾ ਕਿ ਅਤ ਨੂੰ ਸ਼ਨੀਵਾਰ 11 ਵਜੇ ਤਾਈਂ ਗੱਲ ਹੋਈ ਹੈ ਉਸ ਤੋਂ ਬਾਅਦ ਸਾਡੀ ਗੱਲ ਨਹੀਂ ਹੋਏਗੀ ਕੋਈ ਵੀ ਉਹਦੇ ਨਾਲ ਤੇ ਉਹਨੇ ਤੜਕੇ ਨੂੰ ਉਹਦੀ ਮੌਤ ਦੱਸਣੀ ਆ ਆ ਗਿਆ ਵਾ ਐਤਵਾਰ ਵਾਲੇ ਦਿਨ ਨੂੰ ਦਿਨ ਨੂੰ ਅਸੀਂ ਦਰਖਾਸਤ ਦਿੱਤੀ ਹੈ ਆ ਜੀਰੇ ਥਾਣੇ ਦੇ ਵਿੱਚ ਠੀਕ ਹੈ ਜੀ ਕੋਈ ਕੁਛ ਨਹੀਂ ਦੱਸਿਆਗਾ ਹਾਂ ਜੀ ਉਹਨੇ ਕਿਹਾ ਵੀ ਅਸੀਂ ਆਪਦੀ ਕਾਰਵਾਈ ਕਰਦੇ ਆ ਕਿਉਂਕਿ ਜਦੋਂ ਕੋਈ ਸਾਨੂੰ ਕਾਰਵਾਈ ਕਿ ਲਈ ਹੋਰ ਹੋਗੀ ਅਸੀਂ ਤੁਹਾਨੂੰ ਬੁਲਾ ਲਾਂਗੇ ਸਾਰਾ 9 2025 ਵਾਲੇ ਦਿਨ ਭਾਰਤੀ ਕਿਸਾਨ ਯੂਨੀ ਕਾਦੀਆਂ ਦੀ ਜੀਰਾ ਬਲਾਕ ਦੀ ਮੀਟਿੰਗ ਸੀਗੀ ਅੱਜ ਮੀਟਿੰਗ ਦੇ ਵਿੱਚ ਪਿੰਡ ਬਾੜਾ ਚੈਨ ਸਿੰਘ ਵਾਲਾ ਤੋਂ ਇੱਕ ਗਰੀਬ ਪਰਿਵਾਰ ਸਾਡੇ ਕੋਲ ਇੱਕ ਫਰਿਆਦ ਲੈ ਕੇ ਆਇਆ ਕਿ ਉਹਨਾਂ ਦਾ ਲੜਕਾ ਪਿਛਲੇ ਸਮੇਂ ਤੋਂ 사ウਦੀ ਅਰਬ ਦੇ ਵਿੱਚ ਜਿਹੜਾ ਆਪਣੀ ਰੋਜੀ ਰੋਟੀ ਕਮਾਉਣ ਦੀ ਖਾਤਰ ਗਿਆ ਸੀਗਾ ਪਰ ਉੱਥੋਂ ਦੇ ਹਾਲਾਤਾਂ ਮੁਤਾਬਕ ਉੱਥੇ ਇੱਕ ਕਮਰੇ ਦੇ ਵਿੱਚ ਚਾਰ ਪੰਜ ਮੁੰਡੇ ਰਹਿੰਦੇ ਸੀਗੇ ਉਹਨਾਂ ਨਾਲ ਅਣਬਣ ਹੋ ਗਈ ਤੇ ਪਿਛਲੇ ਐਤਵਾਰ ਵਾਲੇ ਦਿਨ ਛਣੇਵਾਰ ਇਹਨਾਂ ਨੂੰ ਫੋਨ ਆਇਆ ਵੀ ਮੈਂ ਠੀਕ ਠਾਕ ਆ ਤੇ ਮੇਰੇ ਨਾਲ ਉਹ ਜਿਹੜੇ ਕਮਰੇ 'ਚ ਰਹਿੰਦੇ ਆ ਮੁੰਡੇ ਉਹ ਲੜਦੇ ਆ ਐਤਵਾਰ ਵਾਲੇ ਦਿਨ ਉਹਨਾਂ ਦੀ ਲੜਾਈ ਹੋਈ ਉਹਦੀ ਦਾੜ੍ਹੀ ਵੀ ਪੱਟੀ ਗਈ ਉਹਦੇ ਕੇਸ ਵੀ ਪੱਟੇ ਗਏ ਔਰ ਇਹਨਾਂ ਨੂੰ ਜਿਹੜੇ ਸੂਤਰਾਂ ਤੋਂ ਪਤਾ ਲੱਗਾ ਇਹ ਭਰੋਸੇ ਜਾਂ ਸੂਤਰਾਂ ਤੋਂ ਪਤਾ ਲੱਗਾ ਕਿ ਸਾਡੇ ਜਿਹੜਾ ਮੁੰਡਾ ਸੀਗਾ ਉਹਨੂੰ ਉੱਥੇ ਮਾਰ ਦਿੱਤਾ ਗਿਆ ਅਸੀਂ ਹਲਕੇ ਦੇ ਐਮਐਲਏ ਕੀ ਦੇਸ਼ ਕਟਾਰਗਿਆ ਜੀ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਦੇਸ਼ ਦੇ ਵਿਦੇਸ਼ ਮੰਤਰੀ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਦਾ ਬੱਚਾ ਜਿਹੜਾ ਸਬਦੂ ਯਾਰਬ ਦੇ ਵਿੱਚ ਉਹਦੀ ਡੈੱਡ ਬਾਡੀ ਪਈ ਹੈ ਡੈੱਡ ਬਾਡੀ ਕਿਸੇ ਨੇ ਵੀ ਨਹੀਂ ਲੈ ਕੇ ਆਂਦੀ ਉਹਦਾ ਚਾਰਾ ਜੋੜੀ ਕਰਕੇ ਡੈੱਡ ਬਾਡੀ ਜਿਹੜੀ ਹੈ ਨਾ ਇਹਨਾਂ ਦੀ ਇਹਨਾਂ ਦੇ ਬੱਚੇ ਦੀ ਇੱਥੇ ਜੀਰਾ ਹਲਕੇ ਦੇ ਪਿੰਡ ਵਾਰਾ ਚੈਨ ਸਿੰਘ ਵੱਲੇ ਲਿਆਂਦੀ ਜਾਵੇ ਅਸੀਂ ਅਕਾਲ ਤਖਤ ਦੇ ਸਰ ਦੇ ਜਥੇਦਾਰ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਨੇ ਉਸ ਬੱਚੇ ਦੇ ਨਾਲ ਐਡੀ ਕਹਣੋਣੀ ਹਰਕਤ ਕੀਤੀ ਉਹਦੀ ਦਾੜੀ ਕੇਸ ਪਟਕੇ ਉਸ ਤੋਂ ਬਾਅਦ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸਾਰੀਆਂ ਸਿੱਖ ਜਥੇਬੰਦੀਆਂ ਸੰਪਰਦਾਵਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਦੇ ਪਰਿਵਾਰ ਦੇ ਨਾਲ ਜਿਹੜੀ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਪਰਿਵਾਰ ਦੇ ਨਾਲ ਖੜਨਾ ਚਾਹੀਦਾ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਵਿਸ਼ੇਸ਼ ਤੌਰ ਤੇ ਦੇਸ਼ ਦੇ ਵਿਦੇਸ਼ ਮੰਤਰੀ ਨਾਲ ਗੱਲਬਾਤ ਕਰਕੇ ਉੱਥੋਂ ਦੀ ਅਮਲਸੀ ਨਾਲ ਗੱਲ ਕਰਕੇ ਇਹਨਾਂ ਦੀ ਜਿਹੜੇ ਬੱਚੇ ਦੀ ਡੈੱਡ ਬੋਡੀ ਆ ਉਹ ਪੰਜਾਬ ਦੇ ਵਿੱਚ ਜ਼ਿਲ੍ਹਾ ਫਿਰੋਜ਼ਪੁਰ ਦੇ ਤਹਿਸੀਲ ਜ਼ੀਰਾ ਦੇ ਪਿੰਡ ਵੜਾ ਚੈਨ ਸਿੰਘ ਵਾਲੇ ਲਿਆਉਣੀ ਚਾਹੀਦੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹਦੇ ਤਾਏ ਦੇ ਲੜਕੇ ਨੇ ਇੱਕ ਸਾਨੂੰ ਜਿਹੜੀ ਹੈਗੀ ਇੱਕ ਕੰਪਲੇਂਟ ਆ ਉਹ ਦਿੱਤੀ ਆ ਵੀ ਮੇਰਾ ਤਾਏ ਦਾ ਲੜਕਾ ਜਗਜੀਤ ਸਿੰਘ ਪੁੱਤਰ ਬਲਵਿੰਦਰ ਸਿੰਘ ਅਰਵਿੰਦਰ ਸਿੰਘ ਨੇ ਸਾਨੂੰ ਕੰਪਲੇਨਟ ਦਿੱਤੀ ਆ ਜਗਜੀਤ ਜਿਹੜਾ ਮ੍ਰਿਤਕ ਆ ਉਹਦੇ ਚਾਚੇ ਦੇ ਬੇਟੇ ਨੇ ਉਹ ਕਹਿੰਦਾ ਮੇਰੇ ਤਾਏ ਦਾ ਬੇਟਾ ਜਗਜੀਤ ਪੁੱਤਰ ਬਲਵਿੰਦਰ ਵਾਸੀ ਵਾੜਾ ਚੈਂਸਿੰਗ ਉਹ ਇਸ ਕੋ ਕੰਪਨੀ ਦੇ ਰਹੀਂ ਕਿਤੇ ਅਜ ਤਾਂ 2 ਸਾਲ ਪਹਿਲਾਂ ਉਹ ਬਾਹਰ ਗਿਆ ਸੀਗਾ ਉੱਥੇ ਕੁਐਤ ਉਦੋਂ ਕੰਪਨੀ ਉਹਨੂੰ ਸਾਊਦੀ ਅਰਬ ਦੇ ਵਿੱਚ ਲੈ ਗਈ ਤੇ ਉਹਦੀ ਡੈਥ ਹੋਈ ਜਾ ਮਾਮਲਾ ਜਿਹੜਾ ਹੈਗਾ ਇਹ ਸੀਗਾ ਇਹ ਬਾਹਰ ਆਊਟ ਆਫ ਕੰਟਰੀ ਆ ਬਟ ਫਿਰ ਵੀ ਅਸੀਂ ਸਾਰੀ ਗੱਲ ਨੂੰ ਜਿਹੜੀ ਉਹਨੇ ਕੰਪਲੀਟ ਦਿੱਤੀ ਉਹ ਸਾਰੀ ਗੱਲ ਨੂੰ ਵੈਰੀਫਾਈ ਕਰ ਰਹੇ ਹਾਂ ਤੇ ਉਹ ਐਲਪਰ ਲਾਅ ਦੇ ਅਧਿਕਾਰ ਉਹ ਇਦਾਂ ਹੈ